ਤੱਤ ਖਾਲਸਾ ਤੇ ਬੰਦਈ ਖਾਲਸਾ, ਬੰਦਾ ਬਹਾਦਰ ਨੂੰ ਜਿਹੜੇ ਸਿੱਖ ਉਸ ਵੇਲੇ ਗੁਰੂ ਮੰਨਣ ਲੱਗ ਪਏ ਸੀ, ਜਿਹੜੇ ਕਹਿੰਦੇ ਸੀ ਬੰਦਾ ਬਹਾਦਰ ਸਾਡਾ ਗੁਰੂ ਹੈ, 11ਵਾਂ ਗੁਰੂ ਹੈ, ਉਹ ਉਹਨਾਂ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਲਈ ਸੀ। ਉਹ ਸੂਹੇ ਰੰਗ ਦੇ, ਲਾਲ ਰੰਗ ਦੇ ਦੁਮਾਲੇ ਜਾਂ ਵਸਤਰ ਪਹਿਨਣ ਲੱਗ ਗਏ ਸੀ।
ਬੰਦਈ ਖਾਲਸਾ।
ਹਾਂ, ਬੰਦਈ ਖਾਲਸਾ ਵਾਲੇ।
ਤੱਤ ਖਾਲਸਾ ਕੀ ਹੈ?
ਤੱਤ ਖਾਲਸਾ ਤਾਂ ਅੱਜ ਵੀ ਜਿਹੜਾ ਆਪਾਂ ਦਰਸ਼ਨ ਕਰਦੇ ਹਾਂ, ਉਹ ਅਗਵਾਈ ਜਿਹੜੀ ਸੀ ਪੰਜ ਸਿੰਘ ਸਾਹਿਬਾਨ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੋਂ ਭੇਜੇ ਸੀ, ਬਾਬਾ ਵਿਨੋਦ ਸਿੰਘ ਜੀ ਦੀ ਕਮਾਨ ਹੇਠ ਜਿਹੜੇ ਭੇਜੇ ਸੀ ਪੰਜ ਸਿੰਘ ਸਾਹਿਬਾਨ ਹਜੂਰ ਸਾਹਿਬ ਤੋਂ, ਉਹ ਤੱਤ ਖਾਲਸੇ ਦੇ ਧਾਰਨੀ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਦੋਂ ਦੋ ਚਿੱਠੀਆਂ ਪਾਈਆਂ ਭਾਈ ਮਨੀ ਸਿੰਘ ਸਾਹਿਬ ਜੀ ਨੇ ਤੱਤ ਖਾਲਸਾ ਤੇ, ਉਹ ਇਹ ਫੈਸਲਾ ਹੋਇਆ ਸੀ ਕਿ ਉੱਥੇ ਦੋ ਚਿੱਠੀਆਂ ਪਾ ਕੇ ਸਰੋਵਰ ਦੇ ਵਿੱਚ ਆਪਾਂ ਵਹਾ ਦਿਆਂਗੇ ਤੇ ਜਿਹੜੀ ਚਿੱਠੀ ਬਾਹਰ ਆ ਜਾਏਗੀ ਉਹਦੀ ਜਿੱਤ ਹੋਏਗੀ। ਸੋ ਉਸ ਵੇਲੇ ਤੱਤ ਖਾਲਸੇ ਦੀ ਚਿੱਠੀ ਹਰਕੀ ਪੌੜੀ ਤੇ ਆਈ ਸੀ, ਤਾਂ ਉਸ ਵੇਲੇ ਤੱਤ ਖਾਲਸੇ ਦੀ ਫਿਰ ਗੁਰੂ ਸਾਹਿਬ ਜੀ ਨੇ ਉਦੋਂ ਇਹ ਧਾਰਨਾ, ਅੱਜ ਵੀ ਇਹੀ ਧਾਰਨਾ ਵੀ ਜਿਹੜਾ ਫੈਸਲਾ ਨਾ ਨਿਬੜੇ ਉਹ ਗੁਰੂ ਸਾਹਿਬ ਜੀ ਦੇ ਉੱਤੇ ਛੱਡ ਦਿਓ।
ਸਿੱਖੀ 'ਚ ਕਿਹੜੇ ਰੰਗ ਪ੍ਰਵਾਨਿਤ ਨੇ?
ਇਹ ਜਿਹੜਾ ਰੰਗਾਂ ਦਾ ਵਿਸ਼ਾ ਹੈ ਨਾ, ਇਹ ਜਦੋਂ ਆਪਾਂ ਸਾਡੇ ਗ੍ਰੰਥਕਾਰਾਂ ਨੂੰ ਵੀ ਪੜ੍ਹਦੇ ਹਾਂ, ਪੰਥ ਦੇ ਵਿੱਚ ਚਿੱਟਾ, ਕੇਸਰੀ, ਬਸੰਤੀ ਤੇ ਸੁਰਮਈ, ਇਹ ਰੰਗ ਪੰਥ ਪ੍ਰਵਾਨਿਤ ਨੇ, ਜਿਨ੍ਹਾਂ ਨੂੰ ਗ੍ਰੰਥਕਾਰਾਂ ਨੇ ਵੀ ਜ਼ਿਕਰ ਕੀਤਾ। ਭਾਈ ਦਇਆ ਸਿੰਘ ਜੀ ਦੇ ਰਹਿਤਨਾਮੇ ਦੇ ਵਿੱਚ ਸਪਸ਼ਟ ਜ਼ਿਕਰ ਹੈ ਕਿ ਚਿੱਟਾ, ਸੁਰਮਈ, ਕੇਸਰੀ ਤੇ ਬਸੰਤੀ ਇਹ ਰੰਗ ਖਾਲਸੇ ਨੇ ਵਰਤਣੇ ਨੇ, ਵਰਜਿਤ ਵੀ ਕੀਤਾ। ਜਿਹੜਾ ਇੱਕ ਸੂਹਾ ਰੰਗ ਜਿਹਨੂੰ ਆਪਾਂ ਲਾਲ ਰੰਗ ਕਹਿ ਦਿੰਦੇ ਹਾਂ, ਉਹ ਰੰਗ ਉਹ ਤੋਂ ਵਰਜਿਤ ਕੀਤਾ ਵੀ ਖਾਲਸੇ ਨੇ ਇਹ ਰੰਗ ਨਹੀਂ ਵਰਤਣਾ। ਤੱਤ ਖਾਲਸਾ ਤੇ ਬੰਦਈ ਖਾਲਸਾ, ਬੰਦਾ ਬਹਾਦਰ ਨੂੰ ਜਿਹੜੇ ਸਿੱਖ ਉਸ ਵੇਲੇ ਗੁਰੂ ਮੰਨਣ ਲੱਗ ਪਏ ਸੀ, ਜਿਹੜੇ ਕਹਿੰਦੇ ਸੀ ਬੰਦਾ ਬਹਾਦਰ ਸਾਡਾ ਗੁਰੂ ਹੈ, 11ਵਾਂ ਗੁਰੂ ਹੈ, ਉਹ ਉਹਨਾਂ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਲਈ ਸੀ। ਉਹ ਸੂਹੇ ਰੰਗ ਦੇ, ਲਾਲ ਰੰਗ ਦੇ ਦੁਮਾਲੇ ਜਾਂ ਵਸਤਰ ਪਹਿਨਣ ਲੱਗ ਗਏ ਸੀ।
ਬੰਦਈ ਖਾਲਸਾ।
ਹਾਂ, ਬੰਦਈ ਖਾਲਸਾ ਵਾਲੇ।
ਤੱਤ ਖਾਲਸਾ ਕੀ ਹੈ?
ਤੱਤ ਖਾਲਸਾ ਤਾਂ ਅੱਜ ਵੀ ਜਿਹੜਾ ਆਪਾਂ ਦਰਸ਼ਨ ਕਰਦੇ ਹਾਂ, ਉਹ ਅਗਵਾਈ ਜਿਹੜੀ ਸੀ ਪੰਜ ਸਿੰਘ ਸਾਹਿਬਾਨ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੋਂ ਭੇਜੇ ਸੀ, ਬਾਬਾ ਵਿਨੋਦ ਸਿੰਘ ਜੀ ਦੀ ਕਮਾਨ ਹੇਠ ਜਿਹੜੇ ਭੇਜੇ ਸੀ ਪੰਜ ਸਿੰਘ ਸਾਹਿਬਾਨ ਹਜੂਰ ਸਾਹਿਬ ਤੋਂ, ਉਹ ਤੱਤ ਖਾਲਸੇ ਦੇ ਧਾਰਨੀ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਦੋਂ ਦੋ ਚਿੱਠੀਆਂ ਪਾਈਆਂ ਭਾਈ ਮਨੀ ਸਿੰਘ ਸਾਹਿਬ ਜੀ ਨੇ ਤੱਤ ਖਾਲਸਾ ਤੇ, ਉਹ ਇਹ ਫੈਸਲਾ ਹੋਇਆ ਸੀ ਕਿ ਉੱਥੇ ਦੋ ਚਿੱਠੀਆਂ ਪਾ ਕੇ ਸਰੋਵਰ ਦੇ ਵਿੱਚ ਆਪਾਂ ਵਹਾ ਦਿਆਂਗੇ ਤੇ ਜਿਹੜੀ ਚਿੱਠੀ ਬਾਹਰ ਆ ਜਾਏਗੀ ਉਹਦੀ ਜਿੱਤ ਹੋਏਗੀ। ਸੋ ਉਸ ਵੇਲੇ ਤੱਤ ਖਾਲਸੇ ਦੀ ਚਿੱਠੀ ਹਰਕੀ ਪੌੜੀ ਤੇ ਆਈ ਸੀ, ਤਾਂ ਉਸ ਵੇਲੇ ਤੱਤ ਖਾਲਸੇ ਦੀ ਫਿਰ ਗੁਰੂ ਸਾਹਿਬ ਜੀ ਨੇ ਉਦੋਂ ਇਹ ਧਾਰਨਾ, ਅੱਜ ਵੀ ਇਹੀ ਧਾਰਨਾ ਵੀ ਜਿਹੜਾ ਫੈਸਲਾ ਨਾ ਨਿਬੜੇ ਉਹ ਗੁਰੂ ਸਾਹਿਬ ਜੀ ਦੇ ਉੱਤੇ ਛੱਡ ਦਿਓ।
ਸਿੱਖੀ 'ਚ ਕਿਹੜੇ ਰੰਗ ਪ੍ਰਵਾਨਿਤ ਨੇ?
ਇਹ ਜਿਹੜਾ ਰੰਗਾਂ ਦਾ ਵਿਸ਼ਾ ਹੈ ਨਾ, ਇਹ ਜਦੋਂ ਆਪਾਂ ਸਾਡੇ ਗ੍ਰੰਥਕਾਰਾਂ ਨੂੰ ਵੀ ਪੜ੍ਹਦੇ ਹਾਂ, ਪੰਥ ਦੇ ਵਿੱਚ ਚਿੱਟਾ, ਕੇਸਰੀ, ਬਸੰਤੀ ਤੇ ਸੁਰਮਈ, ਇਹ ਰੰਗ ਪੰਥ ਪ੍ਰਵਾਨਿਤ ਨੇ, ਜਿਨ੍ਹਾਂ ਨੂੰ ਗ੍ਰੰਥਕਾਰਾਂ ਨੇ ਵੀ।